ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਬਾਈ ਰੋਮੀ ਕੋਲੇ ਪਹੁੰਚੇ ਹਾਂ, ਦੇਸੀ ਨਸਲ ਦੀ ਤੁਹਾਨੂੰ ਵਹਿੜ ਦਿਖਾ ਦਿਆਂਗੇ ਜੀ ਇੱਕ, ਤੇ ਦਿਖਾ ਵੀ ਟੌਪ ਦੀ ਦੇਵਾਂ। ਦੂਜਾ ਸੂਆ ਬਾਈ ਦੇ ਕਹਿਣ ਦੇ ਮੁਤਾਬਕ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਸੂ ਕੇ ਹਟੀ, ਜੇਰ ਕੰਪਲੀਟ ਆ, ਅੰਦਰ ਪਈ ਆ, ਆਫ ਕੈਮਰਾ ਦੇਖ ਲਈ।
ਥਾਰ ਧੋਣ ਵਾਸਤੇ ਬੰਦੀ ਆ।
ਆ ਦੇਖੋ ਜੀ। ਹੋਰ ਵੀਰੇ ਰੋਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਵੀਰੇ?
ਬਹੁਤ ਵਧੀਆ ਢਿੱਲੋਂ ਸਾਹਿਬ, ਤੁਸੀਂ ਸੁਣਾਓ?
ਤੇ ਜੇਰ ਹੋ ਗਈ ਵੀਰੇ ਕੰਪਲੀਟ?
ਜੇਰ ਕੰਪਲੀਟ ਆ, ਨੇੜੇ ਆ ਜਾ ਮਾੜਾ ਜਿਹਾ।
ਓਕੇ, ਜੇਰ ਕੰਪਲੀਟ ਤੇ ਥਣਾਂ ਥੁਣਾ ਦੀ ਓਕੇ ਹਨਾ?
ਥਣਾਂ ਥੁਣਾ ਦਾ ਓਕੇ ਆ ਬਾਈ, ਧਾਰਾਂ ਮਾਰ ਕੇ ਇੱਧਰ ਦੇਖਾ, ਇਹ ਜਿਹਾ ਲੱਗਿਆ ਚੋਣ ਕਰਮ ਵਾਲੀ ਨੂੰ, ਕਾਹਨੂੰ ਗੱਲਾਂ ਕਰਦਾ।
ਤੇ ਸੂਆ ਦੂਜਾ ਵੀਰੇ?
ਦੂਜਾ ਸੂਆ ਬਾਈ।
ਤੇ ਲੇਵਾ ਚ ਬਹਿੜਾ ਵਰਗਾ ਤਿਆਰ ਕੀਤਾ ਹਨਾ ਇਹਨੇ।
ਭਾਗਾਂ ਵਾਲੀ ਕਿਸੇ ਚੰਗੇ ਘਰੇ ਸੰਮੀ ਵੀ ਸੀ ਯਾਰ।
ਓਕੇ ਜੀ। ਆਹ ਦੇਖੋ ਜੀ, ਕੁਆਲਿਟੀ ਫੁੱਲ।
ਵੱਛੀ ਮਗਰ ਆ, ਜੇਰ ਬਿਲਕੁਲ ਗਰੰਟਡ ਆ, ਸੂਈ ਨੂੰ ਸਾਰਾ 1.5 ਘੰਟੇ ਦੋ ਹੋਏ ਆ।
ਚਲੋ ਮਾਰ ਦਿਓ ਫਿਰ ਧਾਰਾਂ, ਬਾਅਦ ਚ ਹੀ ਜਾਣਕਾਰੀ ਦੇਵਾਂ ਸਾਰੀ।
ਬਸ 1 ਮਿੰਟ ਪਾਣੀ ਲਿਆਉਂ ਮੈਨੂੰ।
ਨੰਬਰ ਬਾਈ ਦਾ 9478635804 ਜੀ, ਪਿੰਡ ਮਹਿਰਾਜ, ਗੁੰਮਟਸਰ ਵਾਲੀ ਸੜਕ ਤੇ ਬਾਈ ਦਾ ਐਡਰੈਸ ਹੈਗਾ ਹਨਾ ਵੀਰੇ।
ਹਾਂਜੀ,
ਤੇ ਦੇਸੀ ਨਸਲ ਦੀ ਜੇ ਕਿਸੇ ਵੀ ਭੈਣ, ਕਿੰਨਾ ਦੁੱਧ ਦੇ ਦੂਗੀ ਰੋਮੀ?
ਇਹ ਦੁੱਧ ਬਾਈ 15-16 ਕਿਲੋ ਐ ਠੰਡਾ ਦੀ
ਦੇਊਗੀ ਹਨਾ, ਦੇਊਗੀ ਫੈਟ ਵਾਲਾ।
ਦੇਊ ਵੀ ਫੈਂਟ ਵਾਲਾ ਜੀ, ਜਿੰਨੀ ਚੱਲੀ ਆ ਜਿੰਨੀ ਚੱਲੂ ਉਨੀ ਚੱਲੀ ਆ।
ਓਕੇ, ਸੀਲ ਸਾਊ।
ਸੀਲ ਸਾਊ ਆ, ਕੋਈ ਇਹੀ ਗੱਲ ਨਹੀਂ।
ਬਾਕੀ ਦੇਸੀ ਨਸਲ ਇਹੋ ਜਿਹੇ ਲੇਵੇ ਵਾਲੀ ਘੱਟ ਮਿਲਦੀ ਆ ਹਨਾ।
ਨਹੀਂ ਮਿਲਦੀ ਨਹੀਂ, ਘੱਟ ਕੀ ਮਿਲਦੀ ਆ, ਮਿਲਦੀ ਨਹੀਂ।
ਓਕੇ ਜੀ, ਮਾਰ ਦਿਓ ਫਿਰ ਧਾਰਾਂ ਦੋ ਦੋ। ਆਹ ਦੇਖੋ ਜੀ, ਕੋਈ ਵੀਡੀਓ ਨਹੀਂ ਆਪਾਂ ਬਹੁਤ, ਧਾਰਾਂ ਦੇਖੋ ਤੁਸੀਂ ਥੱਲੋਂ ਤਾਂ ਵੀਰੇ ਕੰਪਲੀਟ ਧਾਰਾਂ ਹਨਾ।
101 ਬਾਈ, ਦੇਖ ਕੀ ਪਹਿਲਾਂ 101 ਲੈਨੇ ਆ, ਇੱਧਰ ਦੇਖ।
ਠੀਕ ਆ। ਆਹ ਦੇਖੋ ਜੀ, ਬਾਲਟੀ ਧਰੋ ਜਿਵੇਂ ਮਰਜ਼ੀ ਚੋਈ ਚਲੋ, ਕੋਈ ਚੱਕਰ ਨਹੀਂ। ਚਲੋ ਬਸ ਜੀ, ਬਾਹਲਾ ਕਾਹਨੂੰ ਡੋਲਣਾ।
ਜਮਾਂ
ਪਹਿਲਾਂ ਰੋਮੀ ਕੋਈ ਕੱਢਿਆ ਥੋੜਾ ਬਹੁਤਾ ਵੀਰੇ?
2 ਕਿਲੋ ਕੱਢਿਆ ਬਾਈ ਪਹਿਲਾਂ।
ਠੀਕ ਆ, 2 ਕਿਲੋ। ਓਕੇ, ਆਹ ਦੇ
ਦੇਖ ਬਾਈ ਜੀ ਕਰਦਾ ਯਾਰ, ਕਰਾਂ ਕੀ ਮੱਲੋ ਜੋਰੀ ਧਰ ਮਾਰ ਜੀ ਭਾਗਾਂ ਵਾਲੀ ਦੀ ਠੰਡੀ ਮਿੱਠੀ ਯਾਰ,
ਠੀਕ ਹੈ। ਓਕੇ ਓਕੇ। ਤੇ ਦੁੱਧ ਵੀ ਇਹਨੇ ਫੈਟ ਵਾਲਾ ਪਾਉਣਾ, ਚੰਗੀ ਕਿਸੇ ਰਿਕਾਰਡ ਵਾਲੀ ਆ। ਦੂਜਾ ਸੂਆ ਹਨਾ ਬਾਈ?
ਜਮਾਂ ਰੇ ਨਾਲ ਦੂਜਾ ਤੋਰ ਕੇ ਦਿਖਾਉਣੇ ਆ ਬਾਈ।
ਨਿਆਣਾ ਖੋਲੋ, ਤੋਰਾ ਤਾਰਾ ਵੀ ਕਰਾਵਾਂਗੇ ਚੈੱਕ। ਆਹ ਦੇਖੋ ਜੀ, ਲੇਵਾ ਲੂਵਾ ਤੁਹਾਨੂੰ ਕਰਾ ਦਿਆਂ ਚੈੱਕ, ਕਰੀ ਚੱਲਿਓ ਚੈੱਕ। ਠੀਕ ਹੈ ਜੀ। ਬਾਕੀ ਆ ਧੰਨਵਾਦ Dhillon dairy Farm Bathinda ਦੇਖਣਾ ਇਹਦਾ। ਚੱਕੋ ਜੀ ਪਹਿਲਾਂ।
ਚਾਚਾ ਚੱਕੀ ਗਲਾਸ ਜੀ,
ਆਹ ਦੇਖੋ ਜੀ, ਕਰਿਓ ਕੁਆਲਿਟੀ ਚੈੱਕ। ਆਹ ਦੇਖੋ, ਚਲੋ ਜੀ, ਲਿਆਓ ਜੀ, ਤੋਰਾ ਕਰਾਓ ਚੈੱਕ ਵੀਰੇ ਰੋਮੀ ਦਾ।
ਚੱਕ ਲਾ ਸਾਰਾ ਸਮਾਨ ਹੀ ਚੱਕ ਲਾ, ਬਸ ਅੰਦਰ ਹੀ ਕਰ।
ਥਣਾਂ ਥੁਣਾ ਦੀ ਓਕੇ
ਸੀਲ ਸਾਊ ਆ।
ਓਕੇ ਜਮਾ। ਬਾਕੀ ਨਵੀਂ ਵੱਛੀ ਹੈਗੀ, ਇਹੋ ਜਿਹੀ ਵੱਛੀ ਸੋਹਣੀ ਹੈ। ਬਾਕੀ ਤਾਂ ਐ ਨਹੀਂ ਗੱਲ ਹੈਗੀ ਵੀ ਦੱਫਲ ਜੀ ਆ ਨਾ, ਸੋਹਣੀ ਪੂਰੀ। ਆਹ ਦੇਖੋ ਜੀ, ਲੇਵਾ ਦੇਖੋ ਤੁਸੀਂ ਕਿੱਥੋਂ ਤਾਈਂ ਲਈ ਫਿਰਦੀ ਆ। ਆਹ ਕਰੋ ਜੀ ਚੈੱਕ ਕੁਆਲਿਟੀ ਲੇਵੇ ਦੀ, ਇੱਕ ਨੰਬਰ।
ਬੱਚੇ ਦਾ ਤਾਂ ਕਰਦੀ ਆ ਥੋੜਾ ਜਿਹਾ।
ਬੱਚੇ ਦਾ ਦੇਸੀ ਨਸਲ ਕਰ ਦੂਗੀ ਹੁੰਦੀ ਵੀਰੇ। ਤੇ ਬੱਚਾ ਵੀਰੇ ਬੱਚੀ ਸਾਹੀਵਾਲ ਲੱਗਦੀ ਆ ਹਨਾ?
ਬੱਚੀ ਆ ਨਹੀਂ ਬਾਈ ਆਪਣੇ ਘਰ ਪਰ
ਦੇਸੀ ਚ ਹੀ ਆ, ਥਾਰ ਪਾਰਕਰ। ਓਕੇ ਜੀ, ਫੇਸ ਕਰੋ ਚੈੱਕ, ਇੱਕ ਨੰਬਰ।
ਦੇਖ ਬੱਚੀ ਪਾਈ 2 ਕਿਲੋ।
ਤੇ ਰੋਮੀ, ਹੋਰ ਤਾਂ ਸਾਰਾ ਕੁਝ ਨਿਬੜ ਗਿਆ, ਜੇਰ ਵੀ ਨਿਬੜ ਗਈ, ਧਾਰਾਂ ਧੂਰਾਂ ਵੀ ਆਪਾਂ ਕਰਾਤੀਆਂ ਚੈੱਕ ਤੇ ਲੇਵੇ ਲੂਵਾ ਵੀ ਆਪਾਂ ਸਾਰਾ ਚੈੱਕ ਕਰਾਤਾ A ਤੋਂ Z ਸਾਰਾ। ਰੇਟ ਕੀ ਆ ਗਿਆ ਇਹਦਾ?
ਇਹ ਰੇਟ ਬਾਈ 75, 80, 90 ਜਿੰਨਾ ਮਰਜ਼ੀ ਕਰਾ ਲਾ, 55,000 ਦੀ ਵੇਚਾਂਗੇ।
ਹਾਂ ਜਾਂ ਨਾ?
ਹਾਂ ਜਾਂ ਨਾ ਜੀ।
ਓਕੇ, 55,000 ਚੋਂ ਮਾਨਤਾਨ ਹੋ ਜਾਊਗਾ?
ਹਾਂ।
ਠੀਕ ਆ। ਤੇ ਦੁੱਧ ਇਹ 13 ਕਿਲੋ 14 ਕਿਲੋ ਕਹਿ ਕੇ ਆਪਾਂ ਦੇ ਦੇਣੀ ਆ, ਹਨਾ?
ਹਾਂ।
ਓਕੇ, ਬਾਕੀ ਆ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਜਰੂਰ ਜਿਹਨੂੰ ਦੇਸੀ ਨਸਲ ਦੀ ਲੋੜ ਆ ਸੰਪਰਕ ਕਰੋ। ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਧੰਨਵਾਦ ਜੀ।